ਬਲਦਾਂ ਦੀ ਭੀੜ ਵਿੱਚ ਤੁਰੇਗਾ, ਫਿਰ ਇਹਦਾ ਹੌਸਲਾ ਵੱਧ ਜਾਏਗਾ, ਦੂਸਰੇ ਇਹਦਾ ਭਾਰ ਵਟਾਉਣਗੇ, ਇਹਨੂੰ ਸਹਾਰਾ ਮਿਲ ਜਾਏਗਾ। ਇਸੇ ਤਰ੍ਹਾਂ ਧਰਮ ਦਾ ਮਾਰਗ ਹੈ। ਧਰਮ ਦੇ ਮਾਰਗ ਤੇ ਜਦੋਂ ਮਨੁੱਖ ਤੁਰੇ, ਇਕੱਲਾ ਨਾ ਤੁਰੇ, ਸੰਗਤ ਦੇ ਰਾਹੀਂ ਤੁਰੇ। ਸੰਗਤ ਕਿਉਂਕਿ ਸਹਾਰਾ ਬਣਦੀ, ਸਹਾਇਤਾ ਕਰਦੀ। ਇਸ ਕਰਕੇ ਰਵਿਦਾਸ ਜੀ ਨੇ ਉਦਾਹਰਨ ਦਿੱਤੀ, ਕਹਿੰਦੇ ਜਤ ਦੇਖੋ ਤਤ ਦੁੱਖ ਕੀ ਰਾਸ਼ੀ, ਜਿੱਧਰ ਵੇਖਣਾ ਉਧਰ ਹੀ ਦੁੱਖ ਦੀ ਰਾਸ ਮਨ ਵਿੱਚ ਭਰੀ ਹੋਈ ਹੈ। ਅਜਹੂ ਨਾ ਪਤਿਆਏ ਨਿਗਮ ਭੈ ਸਾਖੀ। ਉਦਾਹਰਨ ਦਿੱਤੀ, ਕਹਿਣ ਲੱਗੇ ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਿਸ ਭਗ ਗਾਮੀ। ਕਾਮ ਦੀ ਉਦਾਹਰਨ ਦਿੱਤੀ ਹੈ। ਗੌਤਮ ਨਾਰ, ਗੌਤਮ ਰਿਸ਼ੀ ਹੋਇਆ, ਉਹਦੀ ਇਸਤਰੀ ਸੀ ਅਹਿਲਿਆ, ਔਰ ਇੰਦਰ ਜਿਹੜਾ ਹੈ ਬਾਦਸ਼ਾਹ ਹੈ, ਉਹਦੇ ਤੇ ਮੋਹਿਤ ਹੋਇਆ, ਉਹਨੇ ਕੁਕਰਮ ਕੀਤਾ। ਗੌਤਮ ਦੇ ਬਚਨ ਦੇ ਨਾਲ, ਕਿਉਂਕਿ ਮਹਾਰਿਸ਼ੀ ਸੀ, ਤਪਸਵੀ ਸੀ, ਉਹਦੇ ਸਰੀਰ ਦੇ ਉੱਤੇ ਹਜ਼ਾਰਾਂ ਚਿੰਨ੍ਹ ਹੋ ਗਏ। ਇੰਦਰ ਦਾ ਸਾਰਾ ਸਰੀਰ ਭਗਾਂ ਨਾਲ ਭਰਿਆ ਗਿਆ। ਬੜੀ ਉਹਨੇ ਸ਼ਰਮ ਮਹਿਸੂਸ ਕੀਤੀ। ਇਹਦੇ ਵਿੱਚ ਰਵਿਦਾਸ ਜੀ ਨੇ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕੀਤੀ ਵੀ ਇਹ ਜਿਹੜੀ ਵਾਸ਼ਨਾ ਕਿੰਨੇ ਕਿੰਨੇ ਵੱਡੇ ਲੋਕਾਂ ਨੂੰ ਉਹਨੇ ਬੇਸ਼ਰਮ ਕੀਤਾ, ਇਹਦੇ ਤੋਂ ਮੇਰੀ ਰੱਖਿਆ ਕਰ। ਗੌਤਮ ਨਾਰ ਉਮਾਪਤ ਸੁਆਮੀ ਸੀਸ ਧਰਨ ਸਹਸ ਭਗ ਗਾਮੀ। ਸੀਸ ਧਰਨ ਦਾ ਅਰਥ ਹੈ, ਇਹ ਬੜੀ ਲੰਬੀ ਕਹਾਣੀ ਹੈ ਕਿ ਬ੍ਰਹਮਾ ਦਾ ਸਿਰ ਸ਼ਿਵ ਜੀ ਦੇ ਹੱਥ ਨਾਲ ਚੰਬੜ ਗਿਆ ਸੀ, ਉਹਨੇ ਕੱਟਿਆ ਸੀ, ਚਾਰ ਸਿਰ ਸਨ ਉਹਦੇ, ਕਿਉਂਕਿ ਬ੍ਰਹਮਾ ਆਪਣੀ ਪੁੱਤਰੀ ਤੇ ਮੋਹਿਤ ਹੋ ਗਿਆ ਸੀ। ਇਹਦੇ ਵਿੱਚ ਘਟਨਾਵਾਂ ਤਾਂ ਦਿੱਤੀਆਂ ਗਈਆਂ ਤਾਂ ਕਿ ਨਕਸ਼ੇ ਸਾਫ਼ ਹੋਣ ਵਾਸ਼ਨਾ ਦੇ। ਹੁਣ ਅਸੀਂ ਕਹਿੰਦੇ ਹਾਂ ਵੀ ਇਹ ਵਿੱਚ ਅਸ਼ਲੀਲ ਘਟਨਾਵਾਂ ਲਿਖੀਆਂ ਨੇ, ਤੇ ਫਿਰ ਇਹਨੂੰ ਵੀ ਅਸ਼ਲੀਲ ਕਹੋਗੇ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਹੋਇਆ ਸਾਰਾ ਕੁਝ। ਇਹ ਕੱਲੀ ਕੱਲੀ ਕਰਕੇ ਕਹਿਣੀ ਸ਼ੁਰੂ ਕਰ ਦਿਆਂਗੇ ਵੀ ਇਹ ਵੀ ਬਾਣੀ ਗੁਰੂ ਦੀ ਨਹੀਂ, ਅਸ਼ਲੀਲ ਹੈ, ਇਹ ਵੀ ਅਸ਼ਲੀਲ ਹੈ, ਫਿਰ ਤੇ ਆਪਾਂ ਵੀ ਅਸ਼ਲੀਲ ਹੀ ਆ, ਕਿਉਂਕਿ ਆਪਾਂ ਅਸ਼ਲੀਲਤਾ ਦੇ ਵਿੱਚੋਂ ਹੀ ਪੈਦਾ ਹੋਏ ਹਾਂ ਨਾ। ਫਿਰ ਤੇ ਸਾਰੇ ਬੰਦਿਆਂ ਨੂੰ ਆਤਮ ਹੱਤਿਆ ਕਰ ਲੈਣੀ ਚਾਹੀਦੀ ਹੈ। ਸਮਝਣਾ ਚਾਹੀਦਾ ਹੈ ਇਹ ਅਸ਼ਲੀਲਤਾ ਨਹੀਂ, ਸੱਚ ਹੈ, ਔਰ ਇਹਨੂੰ ਢੰਗ ਨਾਲ ਗੁਰੂ ਸਾਹਿਬ ਨੇ ਕਿਹਾ। ਤਾਂ ਇਹਦੇ ਵਿੱਚ ਗੌਤਮ ਨਾਰ ਉਮਾਪਤ ਸੁਆਮੀ ਸੀਸ ਧਰਨ ਸਹਿਸ ਭਗ ਗਾਮੀ, ਇਹ ਸਾਰੀਆਂ ਉਦਾਹਰਨਾਂ ਦੇ ਕੇ ਅਰਦਾਸ ਕੀਤੀ ਕਿ ਇਹਨਾਂ ਜਿਹੜੀ ਵਾਸ਼ਨਾ ਦੀ ਸ਼ਕਤੀ ਹੈ ਇਹ ਬੜੀ ਜ਼ਬਰਦਸਤ ਹੈ, ਇਹਦੇ ਤੋਂ ਮਨੁੱਖ ਆਪ ਨਹੀਂ ਬਚ ਸਕਦਾ। ਗੁਰੂ ਚਰਨਾਂ ਵਿੱਚ ਅਰਦਾਸ ਕਰਨ ਦੀ ਜਾਚ ਸੱਚੇ ਪਾਤਸ਼ਾਹ ਨੇ ਦੱਸੀ ਹੈ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਇਹ ਹੈਡਿੰਗ ਹੈ।
ਔਰ ਇਸ ਸਿਰਲੇਖ ਹੇਠ ਇਹ ਬਾਣੀ ਪੰਥ ਨੇ ਪ੍ਰਵਾਨਿਤ ਕੀਤੀ ਹੈ, ਗੁਰੂ ਸਾਹਿਬ ਨੇ ਦਿੱਤੀ ਹੈ। ਇੱਕ ਅਕਾਲ ਪੁਰਖ ਦੀ ਇਹਦੇ ਵਿੱਚ ਗੱਲ ਕੀਤੀ ਕਿ ਉਹਦੇ ਨਾਲ ਜੁੜਨ ਦੇ ਤਰੀਕੇ ਦੱਸੇ ਨੇ। ਪਾਤਸ਼ਾਹੀ ਦਸਵੀਂ, ਦਸਵੀਂ ਪਾਤਸ਼ਾਹੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਕੋਈ ਬਾਣੀ। ਕਬਿਓ ਬਾਚ ਬੇਨਤੀ, ਕਬਿਓ ਦਾ ਅਰਥ ਹੈ ਕਵੀ, ਵਾਚ ਦਾ ਅਰਥ ਹੈ ਵਾਚਣਾ, ਬੋਲਣਾ, ਬੇਨਤੀ। ਕਵੀ ਬੋਲ ਕੇ ਵਾਚ ਕੇ ਬੇਨਤੀ ਕਰ ਰਿਹਾ। ਕਵੀ ਦਾ ਇੱਥੇ ਅਰਥ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਕਿਉਂਕਿ ਕਵੀ ਸ਼ਬਦ ਕੋਈ ਛੋਟਾ ਨਹੀਂ। ਆਪਾਂ ਕਹੀ ਵੀ ਇੱਥੇ ਗੁਰੂ ਸਾਹਿਬ ਨੇ ਇਹ ਨਹੀਂ ਲਿਖਿਆ ਵੀ ਮੈਂ ਲਿਖ ਰਿਹਾ, ਆਪਣਾ ਨਾਂ ਕਿਉਂ ਨਹੀਂ ਦਿੱਤਾ। ਕਵੀ ਹੈ, ਸ਼ਾਇਰ ਵੀ ਕਿਹਾ ਗੁਰੂ ਸਾਹਿਬ ਨੇ। ਤੁਸੀਂ ਬਾਣੀ ਵਿੱਚ ਪੜ੍ਹੋਗੇ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਨਾਨਕ ਸ਼ਾਇਰ ਏਵ ਕਹਿਤ ਹੈ, ਸ਼ਾਇਰ ਹੈ। ਇੱਥੇ ਕਵਿਓ, ਕਵੀ ਨੇ ਕਿਹਾ ਹੈ, ਗੁਰੂ ਗੋਬਿੰਦ ਸਿੰਘ ਕਹਿ ਰਹੇ ਨੇ ਮੇਰੇ ਵੱਲੋਂ ਬੇਨਤੀ ਹੈ। ਬੇਨਤੀ ਕਿਹੜੇ ਢੰਗ ਵਿੱਚ, ਕਿਹੜੀ ਚਾਲ ਵਿੱਚ? ਕਹਿੰਦੇ ਚੌਪਈ। ਚੌਪਈ ਦਾ ਮਤਲਬ ਚਾਰ ਪਹਿਰਿਆਂ ਵਾਲਾ ਇੱਕ, ਇਹ ਕਹਿ ਲਓ ਬਈ ਇੱਕ ਸ਼ਲੋਕ ਕਹਿ ਲਈਏ, ਸਵਈਆ ਕਹਿ ਲਈ, ਛੰਦ ਕਹਿ ਲਈ, ਇੱਕੋ ਹੀ ਗੱਲ, ਉਹਦੇ ਵਿੱਚ ਚਾਰ ਪੰਕਤੀਆਂ ਆਉਂਦੀਆਂ। ਹਮਰੀ ਕਰੋ ਹਾਥ ਦਾ ਰੱਛਾ, ਇਹਦੇ ਵਿੱਚ ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕਰ ਰਹੇ ਨੇ ਕਿ ਹੇ ਅਕਾਲ ਪੁਰਖ ਸੁਆਮੀ, ਤੁਸੀਂ ਕਿਰਪਾ ਕਰੋ, ਸਾਡੀ ਹੱਥ ਦੇ ਕੇ ਰੱਖਿਆ ਕਰੋ। ਆਪਣਾ ਹੱਥ ਵਿੱਚ ਸਾਡੇ ਜੀਵਨ ਦੇ ਵਿੱਚ ਹੱਥ ਦੇ ਕੇ ਮੇਰੀ ਜਿਹੜੀ ਤੁਸੀਂ ਸਹਾਇਤਾ ਕਰੋ, ਰੱਖਿਆ ਕਰੋ। ਕਿਹਦੇ ਤੋਂ ਰੱਖਿਆ ਕਰੋ, ਅੱਗੇ ਦੱਸਣਗੇ। ਫਿਰ ਹੋਰ ਕੀ ਮੰਗਿਆ? ਕਹਿੰਦੇ ਪੂਰਨ ਹੋਏ ਚਿੱਤ ਕੀ ਇੱਛਾ, ਮੇਰੇ ਚਿੱਤ ਦੀ ਇੱਛਾ ਪੂਰੀ ਕਰ ਦਿਓ, ਮੇਰੇ ਮਨ ਦੀ ਇੱਛਾ ਪੂਰੀ ਕਰ ਦਿਓ। ਕਿਹੜੀ ਕਿਹੜੀ ਇੱਛਾ ਹੈ ਉਹ ਅੱਗੇ ਦੱਸਣਗੇ, ਕਿਉਂਕਿ ਲੜੀਵਾਰ ਹੈ। ਤੁਸੀਂ ਕਦੇ ਵੀ ਕਿਸੇ ਸ਼ਬਦ ਨੂੰ, ਇੱਕ ਪੰਕਤੀ ਨੂੰ ਕੱਲਾ ਨਹੀਂ ਪੜ੍ਹ ਸਕਦੇ ਵੀ ਪੂਰਨ ਹੋਏ ਚਿੱਤ ਕੀ ਇੱਛਾ, ਮੇਰੀ ਇੱਛਾ ਪੂਰੀ ਹੋ ਜਾਏ ਜੀ। ਕਿਹੜੀ ਕੋਈ ਇੱਛਾ ਹੈ ਸੰਸਾਰ ਦੀ? ਕੱਲੀ ਪੰਕਤੀ ਪੜ੍ਹੀ ਜਾਓ, ਇਸ ਤਰ੍ਹਾਂ ਨਹੀਂ ਹੈ। ਉਹ ਇੱਛਾ ਅੱਗੇ ਦੱਸੀ ਗਈ ਹੈ। ਉਹ ਇੱਛਾ ਕਿਹੜੀ? ਕਹਿੰਦੇ ਤਵ ਚਰਨਨ ਮਨ ਰਹੈ ਹਮਾਰਾ। ਮੇਰੀ ਸਭ ਤੋਂ ਪਹਿਲੀ ਇੱਛਾ ਇਹ ਹੈ ਕਿ ਮੇਰਾ ਮਨ ਜਿਹੜਾ ਹੈ ਕਿ ਤੇਰੇ ਚਰਨਾਂ ਦੇ ਵਿੱਚ ਰਵੇ, ਹੋਰ ਕਿਤੇ ਜਾਏ ਨਾ। ਵੇਖੋ ਅੱਗੇ ਕਿੰਨਾ ਕੁਝ ਕਹਿਣਗੇ, ਮੇਰੇ ਪਰਿਵਾਰ ਦੀ ਰੱਖਿਆ ਕਰੋ, ਮੇਰੇ ਸਿੱਖਾਂ ਦੀ ਕਰੋ, ਪਰ ਜਿਹੜਾ ਆਰੰਭਕ ਪਹਿਲਾ ਸ਼ਬਦ ਹੈ, ਪਹਿਲੀ ਗੱਲ ਜਿੱਥੋਂ ਸ਼ੁਰੂ ਕੀਤੀ, ਉੱਥੇ ਸਭ ਤੋਂ ਪਹਿਲਾਂ ਇੱਕ ਗੱਲ ਮੰਗੀ ਕਿ ਮੇਰੇ ਤੇ ਪਹਿਲਾਂ ਸਭ ਤੋਂ ਇਹ ਕਿਰਪਾ ਕਰ ਦਿਓ ਵੀ ਮੇਰੇ ਮੇਰਾ ਮਨ ਜਿਹੜਾ ਹੈ ਉਹ ਤੁਹਾਡੇ ਚਰਨਾਂ ਵਿੱਚ ਰਹੇ। ਪਹਿਲੀ ਮੰਗ ਇਹ ਹੈ ਗੁਰੂ ਦੀ।